ਸਵੇਰ ਦੇ ਅਸੀਂ 9:30 ਵਜੇ, 8:30, 9 ਵਜੇ ਦੇ ਇੱਥੇ ਬਾਹਰ ਬੈਠੇ ਹਾਂ। ਅੱਜ ਦੀ ਕਾਰਵਾਈ ਇਹ ਹੋਈ ਹੈ ਕਿ ਪੰਜਾਬ ਸਰਕਾਰ ਨੇ ਸੁਖਪਾਲ ਸਿੰਘ ਖਹਿਰਾ ਦੀ 10 ਦਿਨ ਦੀ ਰਿਮਾਂਡ ਮੰਗੀ ਸੀ। ਬੜਾ ਵੱਡਾ ਉੱਥੇ ਇਲਜ਼ਾਮ ਲਾਇਆ ਗਿਆ ਜੀ ਕਿ ਸੁਖਪਾਲ ਸਿੰਘ ਖਹਿਰਾ ਤਾਂ ਬਹੁਤ ਵੱਡਾ ਤਸਕਰ ਹੈ। ਇਹਦੀ ਅਸੀਂ ਕਾਲ ਰਿਕਾਰਡ ਚੈੱਕ ਕਰਨੀ ਹੈ। ਕਾਲ ਰਿਕਾਰਡ ਕਦੋਂ ਦੀ ਚੈੱਕ ਕਰਨੀ ਹੈ? ਚੈੱਕ ਕਰਨੀ ਹੈ 2015 ਦੀਆਂ। ਉੱਥੇ ਮੈਂ ਬੜੇ 2-3 ਦਿਨਾਂ ਦਾ ਕਹਿ ਰਿਹਾ ਕਿ ਇਹੀ ਇਲਜ਼ਾਮ ਤੇ ਸਾਨੂੰ ਫਾਜ਼ਿਲਕਾ ਕੋਰਟ ਵੱਲੋਂ ਸਮਨ ਕੀਤਾ ਗਿਆ ਸੀ। ਮੈਂ ਘਰ ਜਾ ਕੇ ਸਾਰਾ ਰਿਕਾਰਡ ਤੁਹਾਨੂੰ ਕੱਢ ਕੇ ਦਿਖਾਊਂਗਾ। 2017 ਵਿੱਚ ਜਦ ਸਾਡਾ ਨਾਂ ਲਾਇਆ ਗਿਆ, ਉਹਦੇ ਵਿੱਚ ਕਿਹਾ ਗਿਆ ਜੀ ਕਿ ਸੁਖਪਾਲ ਸਿੰਘ ਖਹਿਰਾ ਦਾ ਕਾਲ ਰਿਕਾਰਡ ਸਾਡੇ ਕੋਲ ਹੈ ਤੇ ਉਹਦੇ ਵਿੱਚ ਇਹ ਆਇਆ ਕਿ ਗੁਰਦੇਵ ਸਿੰਘ ਨੇ ਸੁਖਪਾਲ ਸਿੰਘ ਖਹਿਰਾ ਨੂੰ ਕਾਲ ਕੀਤੀ। ਇਹ ਇਲਜ਼ਾਮ ਸੀ 2017 ਵਿੱਚ, ਜਿਸ ਆਧਾਰ ਤੇ ਸਾਨੂੰ ਸਮਨ ਕੀਤਾ ਗਿਆ ਸੀ। ਅੱਜ ਉਸ ਤੋਂ 5 ਸਾਲ ਬਾਅਦ, 2017 ਤੋਂ 5 ਸਾਲ ਬਾਅਦ ਇੱਥੇ ਆ ਕੇ ਕਹਿ ਰਹੇ ਹੈ ਕਿ ਜੀ ਅਸੀਂ ਕਾਲ ਰਿਕਾਰਡ ਕਢਾਉਣਾ। ਇਹ ਕਾਲ ਰਿਕਾਰਡ ਤਾਂ ਇਹਨਾਂ ਕੋਲ 2015-16 ਦਾ ਹੈ। ਇਹ ਜੱਜ ਸਾਹਿਬ ਨੇ ਬੜੀ ਫਟਕਾਰ ਲਾਈ। ਉਹਨਾਂ ਨੇ ਇਹ ਕਿਹਾ ਕਿ ਜੀ ਤੁਸੀਂ 2015-16 ਤੋਂ ਜਿਹੜਾ ਰਿਕਾਰਡ ਤੇ ਬੈਠੇ ਹੋ ਤੇ ਕੋਈ ਤਫਤੀਸ਼ ਨਹੀਂ ਕਰ ਸਕੇ, ਤੇ ਅੱਜ ਤੁਸੀਂ ਆਉਣ ਵਾਲੇ 10 ਦਿਨਾਂ ਵਿੱਚ ਇਹ ਤਫਤੀਸ਼ ਕਿੱਦਾਂ ਕਰੋਗੇ? ਸੋ ਹੈ ਤਾਂ ਕੋਈ ਵੱਡੀ ਗੱਲ ਨਹੀਂ ਮੰਨੀ ਜਾਂਦੀ, ਪਰ ਮੇਰੇ ਅੰਦਾਜ਼ੇ ਵਿੱਚ ਇਹ ਸਾਡੀ ਪਹਿਲੀ ਜਿੱਤ ਹੈ। ਪੁਲਿਸ ਕਸਟਡੀ ਤੋਂ ਜੇਲ੍ਹ ਭੇਜਿਆ ਜਾਣਾ ਕੋਈ ਵੱਡੀ ਉਹ ਨਹੀਂ ਕਹਿ ਸਕਦੇ, ਬਟ ਮੇਰੇ ਵਾਸਤੇ, ਕਿਉਂਕਿ ਮੈਨੂੰ ਪਤਾ ਹੈ ਕਿ ਅਸਲੀਅਤ ਕੀ ਹੈ, ਮੈਂ ਕਹੂੰਗਾ ਕਿ ਇਹ ਸੱਚ ਦੀ ਪਹਿਲੀ ਜਿੱਤ ਹੈ ਤੇ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਸਾਡੇ ਨਾਲ, ਪਰਮਾਤਮਾ ਸਾਨੂੰ ਬਹੁਤ ਚੰਗੇ ਰਾਹ ਪਾਊਗਾ।
ਪੁਲਿਸ ਵੱਲੋਂ ਕੀ ਦੱਸਿਆ ਗਿਆ ਕਿ ਪਿਛਲੇ 2 ਦਿਨਾਂ ਦੇ ਪੁਲਿਸ ਰਿਮਾਂਡ ਦੌਰਾਨ ਕੀ ਕੀ ਉਹਨਾਂ ਨੇ ਗੱਲਬਾਤ?
ਦੇਖੋ, ਪੁਲਿਸ ਨੇ ਤਫਤੀਸ਼ ਤਾਂ ਕੀ ਕਰਨੀ ਸੀ, ਅਸਲੀਅਤ ਇਹ ਹੈ ਕਿ ਸਾਨੂੰ ਬਿਠਾ ਕੇ ਖਹਿਰਾ ਸਾਹਿਬ ਨੂੰ, ਔਰ ਖਹਿਰਾ ਸਾਹਿਬ ਨੇ ਅੱਜ ਜੱਜ ਸਾਹਿਬ ਦੇ ਅੱਗੇ ਆਪ ਕਿਹਾ, ਕਹਿੰਦੇ ਕਿ ਮੈਨੂੰ ਇਹ ਬਿਠਾ ਕੇ ਪੁੱਛਣ ਲੱਗੇ ਕਿ ਜੀ ਅੱਛਾ ਜੀ, ਤੁਹਾਡੇ ਬੱਚੇ ਕਿੰਨੇ ਆ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ, ਤੁਹਾਡੀ ਮਦਰ ਦਾ ਕੀ ਨਾਮ ਹੈ। ਤੁਸੀਂ ਕਿਸੇ ਨੂੰ ਘਰੋਂ ਚੱਕ ਕੇ ਤੇ ਉਹਦੇ ਪਰਿਵਾਰ ਦਾ ਹਾਲਚਾਲ ਪੁੱਛਣ ਵਾਸਤੇ ਉਹਨਾਂ ਨੂੰ ਫਾਜ਼ਿਲਕਾ ਲੈ ਕੇ ਆਏ ਸੀ। ਸੋ ਜੱਜ ਸਾਹਿਬ ਨੇ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਖਹਿਰਾ ਸਾਹਿਬ ਨੂੰ ਅੱਜ ਪੁਲਿਸ ਕਸਟਡੀ ਤੋਂ ਕੱਢ ਕੇ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ।
ਕੋਈ ਖਹਿਰਾ ਸਾਹਿਬ ਨਾਲ ਗੱਲਬਾਤ ਹੋਈ ਕਿ ਕਿਸ ਤਰ੍ਹਾਂ ਰੱਖਿਆ ਗਿਆ ਸੀਗਾ, ਇਹ ਕੋਈ ਟੌਰਚਰ ਜਾਂ ਕਿਸ ਤਰ੍ਹਾਂ ਦਾ?
ਨਹੀਂ, ਟੌਰਚਰ ਇਹਨਾਂ ਨੇ ਕਿੱਦਾਂ ਕਰ ਸਕਦੇ ਸੀ ਯਾਰ, ਸੁਖਪਾਲ ਸਿੰਘ ਖਹਿਰਾ ਹੈ ਉਹ। ਉਹਨਾਂ ਨੇ ਕਿਹਾ ਕਿ ਬੜੀ ਤਮੀਜ਼ ਨਾਲ ਸਾਰੇ ਪੇਸ਼ ਆ ਰਹੇ ਆ। ਦੇਖੋ, ਇਹ ਸਾਰੇ ਪਿਆਦੇ ਨੇ ਪੁਲਿਸ ਵਾਲਿਆਂ ਦੇ, ਮੈਂ ਕਦੀ ਖਿਲਾਫ ਨਹੀਂ, ਮੇਰੇ ਦਾਦਾ ਜੀ ਵੀ ਪੁਲਿਸ 'ਚ ਰਹੇ ਨੇ। ਇਹ ਅੱਜ ਪੰਜਾਬ ਸਰਕਾਰ ਦੀ ਸਿੱਧੀਆਂ ਹਦਾਇਤਾਂ ਤੇ ਕੰਮ ਕਰ ਰਹੇ ਨੇ। ਅੰਦਰੋਂ ਪੁਲਿਸ ਵਾਲੇ ਵੀ ਜਾਣਦੇ ਨੇ ਕਿ ਅਸੀਂ ਬਹੁਤ ਧੱਕਾ ਕਰ ਰਹੇ ਹਾਂ, ਪਰ ਇਹ ਚਲੋ ਅੱਜ ਕਿਸੇ ਦਾ ਜ਼ੋਰ ਚੱਲਦਾ ਤਾਂ ਉਹ ਆਪਣਾ ਚਲਾਉਂਦਾ ਹੈ। ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ ਕਿ ਸੱਚ ਜਲਦ ਤੋਂ ਜਲਦ ਬਾਹਰ ਆਏ।
ਹੁਣ ਕਿਹੜੀ ਜੇਲ੍ਹ 'ਚ ਲੈ ਕੇ ਗਏ ਨੇ?
ਹੁਣ ਮੁਕਤਸਰ ਮੇਰਾ ਖਿਆਲ ਲੈ ਕੇ ਜਾ, ਥੋੜਾ ਕਨਫਰਮ ਮੈਨੂੰ, ਮੈਂ ਉਨੀ ਗੱਲ ਸੁਣ ਨਹੀਂ ਪਾਇਆ, ਮੈਂ ਬਾਹਰ ਆ ਗਿਆ ਸੀ ਕਿਉਂਕਿ।
ਤਾਂ ਲੜਾਈ ਕਿਸ ਤਰ੍ਹਾਂ ਲੜੀ ਜਾਏਗੀ, ਇਸ ਨੂੰ ਕਿਸ ਤਰ੍ਹਾਂ ਅਗਾਂਹ ਲੈ ਕੇ ਜਾਏਗੀ?
ਲੜਾਈ ਠੋਕ ਕੇ ਲੜੀ ਜਾਊਗੀ, ਹੋਰ ਕੋਈ ਸਾਨੂੰ ਲੜਾਈ, ਹੋਰ ਕੋਈ ਤਰੀਕਾ ਲੜਾਈ ਲੜਨ ਦਾ ਹੁੰਦਾ ਵੀ ਨਹੀਂ। 100 ਤੇ ਲੜਾਈ ਲੜਾਂਗੇ, 110% ਆਪਣਾ ਜ਼ੋਰ ਲਾਵਾਂਗੇ ਤੇ ਤੁਹਾਡੇ ਸਾਹਮਣੇ ਕੁਝ ਦਿਨਾਂ ਵਿੱਚ ਜਾਂ ਕੁਝ ਹਫ਼ਤਿਆਂ ਵਿੱਚ ਜਾਂ ਕੁਝ ਮਹੀਨਿਆਂ ਵਿੱਚ ਤੁਹਾਡੇ ਸਾਹਮਣੇ ਇਦਾਂ ਸੱਚ ਨੂੰ ਲੈ ਕੇ ਖੜੇ ਹੋਵਾਂਗੇ।
ਤੇ ਬੇਲ ਵਾਸਤੇ ਕਿਵੇਂ ਕੋਸ਼ਿਸ਼ ਕਰ ਰਹੇ ਹੋ?
ਕਿਉਂਕਿ ਅੱਜ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ ਹੈ ਤਾਂ ਅਸੀਂ ਜਲਦ ਤੋਂ ਜਲਦ ਮੰਗਲਵਾਰ ਨੂੰ ਬੇਲ ਮੂਵ ਕਰਾਂਗੇ।
ਇੱਕ ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਦੇ ਨਾਲ ਦੇਖਿਆ ਗਿਆ ਕਿ ਪਿਛਲੇ ਗੇਟ ਤੋਂ ਲਿਆ ਕੇ ਉਹਨਾਂ ਨੂੰ ਪੇਸ਼ ਕੀਤਾ ਗਿਆ, ਥੋੜਾ ਚਕਮਾ ਦੇਣ ਦੀ ਗੱਲ ਕੀਤੀ ਗਈ, ਉਹ ਮੀਡੀਆ ਤੋਂ ਦੂਰੀ ਬਣਾਈ ਗਈ ਹੈ।
ਦੇਖੋ, ਇਹ ਤਾਂ ਇਹਦਾ ਮਤਲਬ ਇਹ ਸੀ ਕਿ ਇੱਥੇ ਤਕਰੀਬਨ ਮੈਨੂੰ ਜੇ ਮੈਂ ਗਲਤ ਨਾ ਹੋਵਾਂ ਤਾਂ 800 ਤੋਂ 1000 ਜਾਂ ਉਸ ਤੋਂ ਉੱਪਰ ਜਿਹੜੇ ਸਾਡੇ ਸਮਰਥਕ ਸੀ ਉਹ ਇਕੱਠੇ ਹੋਏ ਹੋਏ ਸੀ। ਪੰਜਾਬ ਪੁਲਿਸ ਜਾਣਦੀ ਸੀ। ਹਾਲਾਂਕਿ ਮੇਰੀ ਜਿਨ੍ਹਾਂ ਨਾਲ ਵੀ ਗੱਲ ਹੋਈ ਸੀ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਆਪਾਂ ਸ਼ਾਂਤਮਈ ਢੰਗ ਨਾਲ ਰਹੀਏ। ਇੱਥੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਗਈ। ਬੜੇ ਆਰਾਮ ਨਾਲ ਅਸੀਂ ਆਪਣੀ ਖਹਿਰਾ ਸਾਹਿਬ ਦੇ ਸਮਰਥਕ ਦੇਖਣ ਆਏ ਸੀ ਤੇ ਅਸੀਂ ਪਿੱਛੋਂ ਜੋ ਲੈ ਕੇ ਆਏ, ਸ਼ਾਇਦ ਇਹਨਾਂ ਦਾ ਮੈਨੂੰ ਨਹੀਂ ਪਤਾ, ਹੁਣ ਇਹ ਤਾਂ ਪੁਲਿਸ ਵਾਲੇ ਦੱਸਣਗੇ ਕਿਉਂ ਪਿੱਛੋਂ ਲੈ ਕੇ ਆਏ।
ਸਰ, ਇਹ ਖਹਿਰਾ ਸਾਹਿਬ ਦਾ ਵਿਦੇਸ਼ ਜਾਣ ਦੀ ਗੱਲ ਕਹੀ ਜਾ ਰਹੀ ਸੀ ਕਿ ਵਿਦੇਸ਼ ਜਾਣਾ ਸੀ।
ਵਿਦੇਸ਼, ਦੇਖੋ ਸਰ, ਸਾਡਾ ਇੱਕ ਟ੍ਰਾਇਲ ਮੋਹਾਲੀ ਵਿੱਚ ਵੀ ਚੱਲਦਾ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਖਿਲਾਫ। ਉੱਥੇ ਅਸੀਂ ਕੋਰਟ ਤੋਂ ਪਰਮਿਸ਼ਨ ਲੈ ਕੇ ਬਾਹਰ ਚੱਲੇ ਸੀ। ਅਸੀਂ ਬਿਨਾਂ ਪਰਮਿਸ਼ਨ ਤੋਂ ਹਾਈ ਬਾਹਰ ਨਹੀਂ ਚੱਲੇ ਸੀ। ਜੋ ਵੀ ਅਸੀਂ ਬਾਹਰ ਜਾਣਾ ਸੀਗਾ, ਅਸੀਂ ਕੋਰਟ ਦੀ ਪਰਮਿਸ਼ਨ ਦੇ ਨਾਲ ਚੱਲੇ ਸੀ। ਕੋਈ ਐਸੀ ਗੱਲ ਨਹੀਂ ਹੈ।
ਇੱਕ ਬੇਟੇ ਨੂੰ ਅੱਜ ਕਿੱਦਾਂ ਮਹਿਸੂਸ ਹੋ ਰਿਹਾ? ਇੱਕ ਬੇਟੇ ਨੂੰ ਅੱਜ ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੁਸੀਂ ਇੱਦਾਂ ਦੇ ਸਵਾਲ ਕਰਦੇ ਮੇਰੇ ਅੱਖਾਂ ਭਰ ਆਉਣਗੀਆਂ। ਮੈਨੂੰ ਬਹੁਤ ਅੱਛਾ ਲੱਗ ਰਿਹਾ ਸਰ, thank you.
ਦੇਖੋ, ਪੁਲਿਸ ਨੇ ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਸੀਗੀ। ਅੱਜ ਦੁਬਾਰਾ ਵੀ 7 ਦਿਨ ਦਾ ਹੋਰ ਪੁਲਿਸ ਰਿਮਾਂਡ ਮੰਗਿਆ ਸੀਗਾ, ਲੇਕਿਨ ਮਾਨਯੋਗ ਅਦਾਲਤ ਨੇ ਸਾਰੀ ਦਲੀਲਾਂ ਸੁਣਨ ਤੋਂ ਬਾਅਦ ਉਹਨੂੰ ਡਿਸਕਾਰਡ ਕਰ ਦਿੱਤਾ, ਰਿਜੈਕਟ ਕਰ ਦਿੱਤਾ ਤੇ 13/10 ਵਾਸਤੇ ਜੁਡੀਸ਼ੀਅਲ ਕਸਟਡੀ ਭੇਜਿਆ।
ਸਰ, ਕੀ ਦਲੀਲਾਂ ਸੀ ਜਿਨ੍ਹਾਂ ਨੂੰ ਸੁਣ ਕੇ ਪੁਲਿਸ ਦੀ ਜਿਹੜੀ ਅਪੀਲ ਖਾਰਜ ਹੋਈ?
ਦੇਖੋ, ਪੁਲਿਸ ਦੀ ਆਪਣੀ ਦਲੀਲਾਂ ਹੁੰਦੀਆਂ, ਸਾਡੇ ਕੋਲ ਤਾਂ ਜਵਾਬ ਸੀਗਾ, ਅਸੀਂ ਜਵਾਬ ਦੇ ਦਿੱਤਾ। ਉਹ ਪੁਲਿਸ ਨੇ ਉਹੀ ਦਲੀਲਾਂ ਸੀਗੀਆਂ ਜਿਹੜੀਆਂ ਦਲੀਲਾਂ ਪਹਿਲੇ ਦਿਨ ਤੋਂ ਦਿੱਤੀਆਂ ਸੀਗੀਆਂ, ਜਦੋਂ 28 ਤਰੀਕ ਨੂੰ ਪੇਸ਼ ਕੀਤਾ ਸੀ, ਉਸ ਦਿਨ ਹੀ ਉਹੀ ਦਲੀਲਾਂ ਸੀਗੀਆਂ।
ਜੀ, ਪੁਲਿਸ ਵੱਲੋਂ ਇਹ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇਸ ਵਾਰ ਸਾਡੇ ਕੋਲ ਬਹੁਤ ਤਗੜੇ ਸਬੂਤ ਨੇ, ਜਿਨ੍ਹਾਂ ਨੂੰ ਦੇਖਦੇ ਹੋਏ ਇਸ ਵਾਰ ਖਹਿਰਾ ਜੀ ਨਹੀਂ ਬਾਹਰ ਆਉਣਗੇ।
ਦੇਖੋ, ਸਬੂਤ ਮਾਨਯੋਗ ਅਦਾਲਤ ਕੋਲ ਜਿਹੜੇ ਰੱਖੇ ਸੀਗੇ ਇਹਨਾਂ ਨੇ, ਉਹ ਮਾਨਯੋਗ ਅਦਾਲਤ ਨੇ ਨਹੀਂ ਮੰਨੇ, ਕਿਉਂਕਿ ਸਬੂਤ ਹੈ ਹੀ ਨਹੀਂ ਕੋਈ।
ਜੀ ਜੀ, ਇੱਕ ਸਰ, ਜੋ ਖਹਿਰਾ ਜੀ ਦੀ ਜੋ ਸਿਕਿਉਰਿਟੀ ਦੇ ਮੱਦੇਨਜ਼ਰ ਕੋਈ ਅੰਦਰ ਇਸ਼ੂ ਉੱਠਿਆ ਜੀ ਕੋਰਟ ਦੇ ਵਿੱਚ?
ਸਿਕਿਉਰਿਟੀ ਅਸੀਂ ਕਿਹਾ ਜੀ, ਕਿਉਂਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਡੇ 1 ਤੋਂ ਗੈਂਗਸਟਰਸ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਐਪਰੀਹੈਂਸ਼ਨ ਸੀਗੀ, ਅੰਦੇਸ਼ਾ ਸੀਗਾ ਕਿ ਮੈਨੂੰ ਕਿਸੇ ਜੇਲ੍ਹ 'ਚ ਭੇਜਣਗੇ, ਮੇਰੇ ਤੇ ਕੋਈ ਗੈਂਗਸਟਰ ਜਾਂ ਕੋਈ ਹੋਰ ਅਟੈਕ ਕਰ ਸਕਦਾ, ਮੇਰੀ ਸੇਫ ਕਸਟਡੀ ਰੱਖੀ ਹੈ।
ਜੀ। ਜੀ, ਇਹ ਕਿਹੜੀ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ?
ਨਹੀਂ, ਇਹ ਮਾਨਯੋਗ ਅਦਾਲਤ ਹੈ, ਮਾਨਯੋਗ ਅਦਾਲਤ ਜਿੱਥੇ ਠੀਕ ਸਮਝੇਗੀ।
ਜਿਸ ਤਰੀਕੇ ਉਹ ਕਹਿ ਰਹੇ ਹੈ ਕਿ ਇਹ ਬਾਹਰ ਫੋਰਨ ਭੇਜਣਾ ਚਾਹੁੰਦੇ ਸਨ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ ਹੈ। ਦੇਖੋ, ਮੈਂ ਦੱਸਣਾ ਚਾਹੁੰਦਾ, ਸੁਖਪਾਲ ਸਿੰਘ ਖਹਿਰਾ ਜੀ ਦਾ ਜਿਹੜਾ ਡੇ ਇਹਨਾਂ ਦਾ ਪਾਸਪੋਰਟ ਸੀਗਾ, ਮਾਨਯੋਗ ਅਦਾਲਤ ਵਿੱਚ ਜਮ੍ਹਾਂ ਸੀਗਾ, ਉਹਨੂੰ ਰਿਲੀਜ਼ ਕਰਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਗਈ ਸੀ। ਲੇਕਿਨ ਜਦੋਂ ਤੱਕ ਐਪਲੀਕੇਸ਼ਨ ਸਾਡੀ ਐਕਸੈਪਟ ਹੋਈ, ਉਦੋਂ ਤੱਕ ਸਾਡੀ ਡਾਕਟਰ ਕੋਲ ਜਿਹੜੀ ਅਪਾਇੰਟਮੈਂਟ ਲਈ ਸੀ, ਕਿਉਂਕਿ ਉਹਨਾਂ ਪ੍ਰੋਸਟੇਟ ਕੈਂਸਰ ਦੀ ਮਰੀਜ਼ ਨੇ, ਉਹਨਾਂ ਨੇ ਡਾਕਟਰ ਨੂੰ ਦਿਖਾਉਣ ਜਾਣਾ ਸੀ ਆਪਣੀ ਬਿਮਾਰੀ ਬਾਰੇ। ਲੇਕਿਨ ਜਦੋਂ ਤੱਕ ਉਹ ਸਾਨੂੰ ਅਲਾਓ ਹੋਇਆ ਕੋਰਟ 'ਚੋਂ ਐਪਲੀਕੇਸ਼ਨ ਸਾਡੀ ਅਲਾਓ ਹੋਈ ਪਾਸਪੋਰਟ ਮਿਲਣ ਦੀ, ਉਦੋਂ ਤੱਕ ਸਾਡੀ ਡੇਟ ਲੰਘ ਚੁੱਕੀ ਸੀ, ਇਸ ਲਈ ਨਹੀਂ ਜਾ ਸਕੇ। ਭੱਜਣ ਦਾ ਸਵਾਲ ਹੀ ਨਹੀਂ ਹੈ। ਇੱਕ ਲੈਜਿਸਲੇਟਿਵ ਅਸੈਂਬਲੀ ਦਾ ਮੈਂਬਰ ਹੈ, ਚੁਣਿਆ ਮੈਂਬਰ ਹੈ, ਉਹ ਭੱਜ ਸਕਦਾ?
ਜੀ, ਖਹਿਰਾ ਜੀ ਦੀ ਲੀਗਲ ਟੀਮ ਦਾ ਫਰਦਰ ਕੀ ਜੋ ਐਕਸ਼ਨ?
ਦੇਖੋ, ਪਹਿਲੇ ਡਾਕੂਮੈਂਟ ਸਾਰੇ ਪ੍ਰੋਡਿਊਸ ਕਰਾਂਗੇ, ਜੋ ਪੁਲਿਸ ਦੀ ਸਾਡੇ ਖਿਲਾਫ ਐਲੀਗੇਸ਼ਨ ਨੇ, ਉਹਨਾਂ ਨੂੰ ਐਲੀਗੇਸ਼ਨ ਨੂੰ ਸਾਰਿਆਂ ਨੂੰ ਵਾਚਣ ਤੋਂ ਬਾਅਦ ਫਿਰ ਬੈਠ ਕੇ ਉਹਦੇ ਮੁਤਾਬਕ ਸਾਡੇ ਕੋਲ ਕੀ ਉਹਦਾ ਜਵਾਬ ਹੈਗਾ, ਫਿਰ ਇਹਦੀ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.